ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਪਿਆਰ ਦੇਖੋ ਬਾਈ, ਕਿੰਨੀ ਚੰਗੀ ਚੀਜ਼ ਹੈ, ਘਿਓ ਨਾਲੋਂ ਵੀ ਵੱਧ ਲੱਗਦਾ ਹੈ। ਕਾਲੇ ਵਾਲੀ ਮੰਡੀ ਆਈ ਸੀ ਬਾਈ ਤੇ ਵੀਰਾਂ ਦੇ ਬਾਈ ਇੱਥੇ ਸਟੈਂਡ ਤੇ ਉੱਤੋਂ ਦੀ ਕੋਲ ਦੀ ਲੰਘੇ ਜਾਂਦੀ ਸੀ ਬਾਈ ਤੇ ਵੀਰਾਂ ਨੇ ਰੋਕਿਆ। ਮੈਂ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦਾ ਕਿ ਬਾਈ ਵੀਡੀਓ ਦੇਖਦੇ ਆ ਤੇ ਬਹੁਤ ਦਿਲੋਂ ਸਲੂਟ ਹੈ ਬਾਈ ਵੀਰਾਂ ਨੂੰ। ਤੇ ਅੱਗੇ ਦੱਸੀ ਬਾਈ ਮਾੜਾ ਜਿਹਾ।
ਸਾਰੇ ਵੀਰਾਂ ਨੂੰ ਮੇਰਾ ਹੱਥ ਜੋੜ ਕੇ ਸਤਿ ਸ੍ਰੀ ਅਕਾਲ। ਤੇ ਅੱਜ ਬਾਈ ਸਾਡੇ ਸਟੈਂਡ ਦੇ ਕੋਲ ਦੀ ਲੰਘੇ ਜਾ ਰਹੇ ਸੀਗੇ ਤੇ ਸਾਡੀ ਪੈ ਗਈ ਨਿਗਾਹ, ਤੇ ਬਾਈ ਦੀਆਂ ਅਸੀਂ ਬਹੁਤ ਵੀਡੀਓ ਦੇਖਦੇ ਆਂ, ਲਾਈਕ ਕਰਦੇ ਆਂ, ਤੇ ਅੱਜ ਬਾਈ ਨੂੰ ਅਸੀਂ ਇੱਕ ਰਿਕੁਐਸਟ ਕਰੀ ਵੀ ਬਾਈ ਜੀ ਯਾਰ ਸਾਡੇ ਨਾਲ ਵੀ ਇੱਕ ਵੀਡੀਓ ਪਾਓ ਯਾਰ, ਤੇ ਅੱਜ ਬਾਈ ਨੇ ਸਾਡਾ ਮਾਣ ਰੱਖਿਆ। ਬਾਈ ਜੀ ਦਾ ਬਹੁਤ ਬਹੁਤ ਧੰਨਵਾਦ।
ਤੇ ਬਾਈ ਜੀ ਬੇਨਤੀ ਇਹ ਹੈ ਕਿ ਵਿਆਹਾਂ ਦਾ ਚੱਲ ਪਿਆ ਸੀਜ਼ਨ, ਠੀਕ ਹੈ ਬਾਈ ਜੀ।
ਧੰਨਵਾਦ।
ਬਾਈ ਕਿਸੇ ਨੇ ਸ਼ਗਨ ਪਾਉਣ ਜਾਣਾ ਹੈ, ਵਿਆਹ ਤੇ ਜਾਣਾ ਹੈ, ਅਖੰਡ ਪਾਠ ਦੇ ਭੋਗ ਤੇ ਜਾਣਾ ਹੈ, ਜਨਮ ਦਿਨ ਤੇ ਜਾਣਾ ਹੈ, ਨੰਬਰ ਬੋਲ ਦੇ ਬਾਈ ਇੱਕ ਦੋ ਆਪਣੀ ਅਹ, ਭਰਾ ਗੱਡੀ ਆਪਣੀ ਇੱਥੋਂ ਜ਼ਰੂਰ ਲੈ ਕੇ ਜਾਣਗੇ ਪੰਜ ਚਾਰ ਗੱਡੀਆਂ।
ਮੇਰਾ ਨੰਬਰ ਹੈ ਨੱਬੇ ਇੱਕ ਤਿਹੱਤਰ ਇਕਵੰਜਾ ਚਾਰ ਬਹੱਤਰ, ਨਾਮ ਮੇਰਾ ਸੁਰੇਸ਼ ਕੁਮਾਰ।
ਕਾਲੇ ਵਾਲੀ ਮੰਡੀ ਸਟੈਂਡ ਦੇ ਵਿੱਚੋਂ ਬਾਈ ਕੋਈ ਵੀ ਵੀਰ ਗੱਡੀ ਲਿਜਾ ਸਕਦਾ ਹੈ। ਧੰਨਵਾਦ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ।